ਔਗਣ ਕਰੇ, ਜਾਣ ਬੁੱਝ ਕੇ ਔਗਣ ਕਰਦਾ ਤੇ ਦੂਜਿਆਂ ਨੂੰ ਕਹਿੰਦਾ ਨਹੀਂ ਹੋ ਗਿਆ, ਮੈਨੂੰ ਪਤਾ ਨਹੀਂ ਲੱਗਾ, ਐ ਹੋ ਗਿਆ। ਕਬੀਰ ਮਨ ਜਾਣੇ ਸਭ ਬਾਤ ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹੱਥ ਦੀਪ ਕੂਏ ਪਰੇ। ਹੱਥ ਵਿੱਚ ਦੀਵਾ ਪਕੜਿਆ ਹੋਇਆ ਹੈ ਤੇ ਅੰਧੇਰੇ ਵਿੱਚ ਆਪ ਖੂਹ ਦੇ ਵਿੱਚ ਡਿੱਗ ਪੈਂਦਾ ਹੈ, ਆਪ ਖੱਡੇ ਦੇ ਵਿੱਚ ਡਿੱਗ ਪੈਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਭਾਈ ਸੰਸਾਰ ਵਿੱਚ ਆਇਆ ਸੰਭਲ ਕੇ ਚੱਲ, ਸੁਧਰ ਕੇ ਚੱਲ, ਦੂਜਿਆਂ ਨੂੰ ਚਾਨਣਾ ਨਾ ਵਿਖਾ, ਦੂਜਿਆਂ ਦੇ ਘਰੀਂ ਦੀਵਾ ਨਾ ਜਗਾਉਣ ਦਾ ਯਤਨ ਕਰ, ਆਪਣੇ ਜਗਾ, ਚਾਨਣਾ ਤੈਨੂੰ ਤਾਂ ਮਿਲਣਾ ਏ। ਦੂਜਿਆਂ ਦੇ ਜਲਾਉਂਦਾ ਫਿਰੇਗਾ, ਤੇਰੇ ਵਾਲੇ 'ਚ ਅੰਧੇਰਾ ਹੀ ਰਹੇਗਾ। ਤੂੰ ਪਹਿਲਾਂ ਆਪਣੇ ਘਰ ਚਾਨਣਾ ਕਰ, ਫੇਰ ਗੱਲ ਬਣੇਗੀ। ਆਪ ਚੱਲਣਾ ਕਰ, ਫੇਰ ਮਾਰਗ ਦਾ ਪਤਾ ਲੱਗੇਗਾ, ਫੇਰ ਸੁੱਖ ਦਾ ਪਤਾ ਲੱਗੇਗਾ, ਫੇਰ ਸਿਮਰਨ ਦਾ ਪਤਾ ਲੱਗੇਗਾ, ਫਿਰ ਭਗਤੀ ਦਾ ਪਤਾ ਲੱਗੇਗਾ, ਫਿਰ ਨਾਮ ਰਸ ਦਾ ਪਤਾ ਲੱਗੇਗਾ, ਫਿਰ ਗਿਆਨ ਰਸ ਦਾ ਪਤਾ ਲੱਗੇਗਾ। ਜਦੋਂ ਤੂੰ ਆਪ ਕੀਤਾ, ਓਨਾ ਚਿਰ ਗੱਲਾਂ ਕੁਝ ਨਾ ਕੁਝ ਕਰ ਤਾਂ ਗੱਲ ਬਣੇਗੀ। ਮਹਾਰਾਜ ਕਹਿੰਦੇ ਪ੍ਰਭੂ ਫਲ ਲਾਉਂਦਾ ਹੈ ਬ੍ਰਿਛ ਬਉ। ਤਾਂ ਹੀ ਮਹਾਰਾਜ ਕਬੀਰ ਸਾਹਿਬ ਕਹਿੰਦੇ ਕਬੀਰ ਐਸਾ ਬੀਜ ਬੋਏ ਜੋ ਬਾਰਹ ਮਾਸ ਫਲੰਤ। ਤੋਂ ਭਲਿਆ ਬੀਜ ਹੀ ਬੋਣ ਲੱਗਾ ਹੈ ਨਾ, ਮਾੜਾ ਕਿਉਂ ਪਾਉਣਾ ਹੈ? ਚੰਗਾ ਬੀਜ ਜਿਹੜਾ ਬਾਰਾਂ ਮਹੀਨੇ ਫਲੀਭੂਤ ਹੁੰਦਾ ਰਹੇ, ਫਲ ਦਿੰਦਾ ਰਹੇ, ਉਹ ਬੀਜ ਵੀ, ਉਹ ਬੀਜ ਕਿਹੜਾ ਹੈ? ਉਹਨੂੰ ਸਾਹਿਬ ਕਹਿੰਦੇ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਨਾਮ ਦਾ ਬੀਜ ਬੋ। ਅਸੀਂ ਕੁਕਰਮ ਦਾ ਬੀਜ ਬੋਨੇ ਆ, ਅਸੀਂ ਝੂਠ ਦਾ ਬੀਜ ਬੋਨੇ ਆ, ਅਸੀਂ ਮੰਦਾ ਬੀਜ ਬੋਨੇ ਆ, ਤੇ ਫਿਰ ਫਲ ਕਿੱਥੋਂ ਚੰਗਾ ਮਿਲੇ? ਮਹਾਰਾਜ ਬਾਣੀ ਅੰਦਰ ਕਹਿੰਦੇ ਆ, ਸੱਚੇ ਪਾਤਸ਼ਾਹ ਕਹਿੰਦੇ ਆ, ਫਰੀਦਾ ਲੋੜੈ ਦਾਖ ਬੇਜੌਰੀਆਂ। ਬਿਜੌਰ ਦੇਸ਼ ਦੀਆਂ ਦਾਖਾਂ ਮੋਟੀਆਂ ਮੋਟੀਆਂ ਬੜੀਆਂ ਮਸ਼ਹੂਰ ਸਨ, ਜਿੱਥੋਂ ਪ੍ਰਮਾਣ ਮਹਾਰਾਜ ਕਬੀਰ ਫਰੀਦ ਸਾਹਿਬ ਨੇ ਲਿਆ ਹੈ। ਫਰੀਦਾ ਲੋੜੈ ਦਾਖ ਬੇਜੌਰੀਆਂ, ਕਿੱਕਰ ਬੀਜੈ ਜੱਟ। ਜ਼ਮੀਨ ਦੇ ਵਿੱਚ ਬੀਜ ਪਾਉਂਦਾ ਹੈ, ਬਾਬੂਲ ਦੇ ਬੀਜ ਨੇ, ਕਿੱਕਰਾਂ ਦੇ ਬੀਜ ਨੇ, ਕੰਡਿਆਲਿਆਂ ਦੇ ਬੀਜ ਨੇ, ਤੇ ਬੀਜ ਪਾਉਂਦਾ ਆਸ ਕਰਦਾ ਹੈ ਇਹ ਉਗਵ ਕੇ ਬਗੀਚੇ ਦਾਖਾਂ ਦੇ ਬਣ ਜਾਣ, ਬੂਟੇ ਦਾਖਾਂ ਦੇ ਬਣ ਜਾਣ। ਐਸਾ ਕਦੇ ਹੋਇਆ ਵੀ ਬੀਜਿਆ ਔਰ ਹੋਰ ਚੀਜ਼ ਏ ਤੇ ਮਿਲ ਹੋਰ ਜਾਵੇ? ਬੀਜੀਆਂ ਕਿੱਕਰਾਂ ਨੇ ਤੇ ਉਹਨੂੰ ਲੱਗ ਅਮਰੂਦ ਜਾਣ, ਲੱਗ ਉਹਨੂੰ ਦਾਖਾਂ ਜਾਣ। ਐਸਾ ਨਹੀਂ, ਜੋ ਬੀਜ ਬੋਵੇਂਗਾ ਉਹੀ ਉਹਦਾ ਫਲ ਲੱਗੇਗਾ। ਮਹਾਰਾਜ ਕਹਿੰਦੇ ਆ ਫਰੀਦਾ ਲੋੜੇ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ, ਹੰਡੈ ਉੱਨ ਕਤਾਇੰਦਾ, ਪੈਂਦਾ ਲੋੜੈ ਪੱਟ। ਕੱਤਦਾ ਉੱਨ, ਉੱਨ ਆ ਜਿਵੇਂ ਪਹਿਲਾਂ ਰੂਈ ਕੱਤੀ ਜਾਂਦੀ ਸੀ ਨਾ ਚਰਖਿਆਂ ਤੇ, ਬੀਬੀਆਂ ਕੱਤਦੀਆਂ ਸਨ, ਤੇ ਕਹਿੰਦੇ ਵੀ ਕੱਤਦਾ ਉੱਨ, ਤੇ ਉਸ ਵੇਲੇ ਰੇਸ਼ਮ ਜਿਹੜਾ ਸੀ ਬੜਾ ਮਹਿੰਗੇ ਮੁੱਲ ਦਾ ਸੀ ਰੇਸ਼ਮ।
ਤੇ ਮਨ 'ਚ ਖਿਆਲ ਕਰਦਾ ਕੱਤਦਾ ਉਹਨੇ ਇਹਦੇ ਜਿਹੜੇ ਲੱਛੇ ਬਣ ਕੇ ਲਹਿਣੇ ਨਾ ਉਹਦੇ ਤੋਂ ਗੁੱਟੇ ਜੇ, ਉਹ ਜਿਹੜੇ ਨੇ ਰੇਸ਼ਮ ਦੇ ਲੈਣ, ਧਾਗੇ ਰੇਸ਼ਮ ਦੇ ਲੈਣ, ਇਹ ਥੋੜਾ ਹੋਵੇਗਾ, ਜੋ ਕੱਤੇਗਾ ਉਹ ਹੋਵੇਗਾ। ਮਹਾਰਾਜ ਬਾਬਾ ਫਰੀਦ ਸਾਹਿਬ ਕਹਿੰਦੇ, ਭਲਿਆ ਜੇ ਤੂੰ ਕਿੱਕਰਾਂ ਬੀਜੀਆਂ ਨੇ ਦਾਖਾਂ ਕਿੱਥੋਂ ਮਿਲਣਗੀਆਂ? ਉਹਨਾਂ ਕੱਤ ਕੇ ਤੇ ਰੇਸ਼ਮ ਦੇ ਵਸਤਰ ਕਿਵੇਂ ਪਵੇਂਗਾ? ਮਾੜਾ ਕਰਕੇ ਤੇ ਚੰਗਾ ਕਿੱਥੋਂ ਤੈਨੂੰ ਮਿਲ ਜਾਵੇਗਾ? ਮਾੜਾ ਬੀਜ ਬੋ ਬੋ ਕੇ ਚੰਗਾ ਫਲ ਕਿੱਥੇ ਮਿਲੇਗਾ? ਇਸ ਕਰਕੇ ਪ੍ਰਭੂ ਫਲ ਲਾਉਂਦਾ ਏ, ਬੀਜ ਬੀਜਣ ਲੱਗਾ ਚੰਗਾ ਬੀਜ ਬੀਜ, ਮਾੜਾ ਨਾ ਬੀਜ। ਅਸੀਂ ਬਾਹਰੀ ਫਸਲਾਂ ਜਾਂ ਸਬਜ਼ੀ ਆਦਿ ਕੋਈ ਬੀਜਦੇ ਨਾ ਤੇ ਪੰਜੀ ਬੰਦਿਆਂ ਨੂੰ ਪੁੱਛਦੇ ਆ, ਐਤਕੀ ਕਿਹੜਾ ਬੀਜ ਪਾਇਆ, ਕਿਹੜਾ ਬੀਜ ਚੰਗਾ ਹੈ, ਕੀ ਆ, ਕੀ ਖਾਦ ਪਾਈਏ, ਕੀ ਪਾਈਏ। ਆਪਣੇ ਜੀਵਨ 'ਚ ਵੀ ਬੀਜਣ ਲੱਗਿਆ ਨਹੀਂ ਕਦੇ ਕਿਸੇ ਨੂੰ ਪੁੱਛਿਆ। ਉਦੋਂ ਤਾਂ ਜੋ ਕੂੜਾ ਕਰਕਟ ਗੰਦ ਮੰਦ ਉਹਨੂੰ ਸਿੱਟਦੇ ਨੇ, ਬੜਾ ਲੋਕਾਂ ਤੋਂ ਛਪਾ ਛਪਾ ਕੇ ਉਹਨੂੰ ਰੱਖਦੇ ਜਿਹੜਾ ਗੰਦ ਮੰਦ ਹੁੰਦਾ। ਫਿਰ ਜਦੋਂ ਫਲੀਭੂਤ ਹੁੰਦਾ ਉਦੋਂ ਫਿਰ ਧਾਹਾਂ ਮਾਰਦੇ, ਕਿਉਂ ਹੋ ਗਿਆ? ਸੱਜਣਾ, ਜੋ ਕੋਈ ਤੇਰੇ ਅੰਦਰ ਏ ਉਹੀ ਉਗਮਣਾ ਹੈ, ਜੋ ਤੇਰੀ ਜ਼ਿੰਦਗੀ ਰੂਪ ਜ਼ਮੀਨ ਦੇ ਵਿੱਚ ਏ। ਖੇਤ ਸਰੀਰ ਜੋ ਬੀਜੀਏ, ਸਰੀਰ ਰੂਪੀ ਖੇਤ ਵਿੱਚ, ਜਿਵੇਂ ਬਾਹਰਲੇ ਖੇਤ ਵਿੱਚ ਜੋ ਬੀਜਦੇ ਆ ਨਾ, ਉਹੀ ਉਗਵ ਕੇ ਬਾਹਰ ਆਉਣਾ ਹੈ, ਦੂਜਾ ਤਾਂ ਨਹੀਂ ਆਉਣਾ। ਇਹੀ ਮਹਾਰਾਜ ਕਹਿੰਦੇ ਆ, ਖੇਤ ਸਰੀਰ ਜੋ ਬੀਜੀਐ ਸੋ ਉਹ ਅੰਤ ਖਲੋਆਏ, ਕਿ ਅਖੀਰ ਨੂੰ ਤੇਰੇ ਸਾਹਮਣੇ ਨਿਕਲ ਆਉਣਾ ਹੈ, ਤੇਰੇ ਸਾਹਮਣੇ ਕੀਤੇ ਕਰਮ। ਖੈਰ ਸੰਖੇਪ ਕਰਾਂ, ਮਹਾਰਾਜ ਕਹਿੰਦੇ ਉਹ ਫਲ ਬਰ ਦਾਤਾ ਹੈ, ਸਰਬ ਜਾਣਦਾ ਹੈ, ਸਾਰੇ ਵਿਆਪਕ ਹੈ, ਸਾਰੇ ਕਿਰਪਾ ਕਰਨ ਵਾਲਾ ਹੈ। ਉਹਦੇ ਨਾਲ ਜੁੜੇਗਾ, ਉਹਦੇ ਮਾਰਗ ਤੇ ਤੁਰੇਗਾ, ਬੀਜ ਚੰਗਾ ਹੋਵੇ। ਇਹ ਨਹੀਂ ਕਿ ਬੀਜ ਜਿਹੜਾ ਆ ਮਾੜਾ ਪਾਵੇਂ ਤੇ ਆਸ ਚੰਗੀ ਕਰੇ, ਨਹੀਂ, ਬੀਜ ਚੰਗਾ ਹੋਵੇ, ਇੱਕ ਰੁੱਤ ਹੋਵੇ ਅੱਛੀ, ਤੇ ਫਿਰ ਸੱਜਣਾ ਉਹਦੀ ਰਖਵਾਲੀ ਕਰੇ। ਕੋਈ ਬੀਜ ਚੰਗਾ ਹੋਵੇ ਤੇ ਉਹਨੂੰ ਖਿਲਾਰ ਆਵੇ ਜ਼ਮੀਨ ਤੇ, ਤੇ ਉਹਦੇ ਵੱਲੇ ਧਿਆਨ ਨਾ ਦੇਵੇ, ਉਹਨੂੰ ਕੀੜੇ ਚੁੱਕ ਕੇ ਲੈ ਜਾਣਗੇ, ਪੰਛੀ ਚੁੱਕ ਕੇ ਲੈ ਜਾਣਗੇ, ਪੱਲੇ ਕੁਝ ਨਹੀਂ ਪੈਣਾ। ਇੱਕ ਬੀਜ ਹੋਵੇ ਚੰਗਾ, ਪਰ ਉਸ ਬੀਜ ਦੀ ਅਜੇ ਰੁੱਤ ਨਾ ਹੋਵੇ, ਉਹ ਵੀ ਫੁੱਟਣਾ ਨਹੀਂ, ਉਹ ਵੀ ਲਾਹੇਵੰਦੀ ਨਹੀਂ ਹੋਣਾ। ਮਹਾਰਾਜ ਬਚਨ ਕਰਦੇ, ਕੁਰੱਤਾ ਬੀਜ ਬੀਜੈ, ਰੁੱਤ ਨਹੀਂ ਆਈ ਫਿਰ ਉਸ ਬੀਜ ਨੂੰ ਬੀਜਦਾ। ਕੁਰੱਤਾ ਬੀਜ ਬੀਜੈ ਨਹੀਂ ਜੰਮੈ, ਸਭ ਲਾਹਾ ਮੂਲ ਗਵਾਏਂਦਾ। ਜਿਹੜਾ ਲਾਹਾ ਪੱਲਿਓਂ ਪਾਇਆ ਨਾ, ਉਹ ਵੀ ਖਤਮ ਹੋ ਜਾਏਗਾ। ਹੁਣ ਮਹਾਰਾਜ ਕਹਿੰਦੇ ਆਨ ਰੂਤ ਆਨ ਬੋਈਐ, ਫਲ ਨਾ ਫੂਲੇ ਤਾਹੇ। ਕਹਿੰਦੇ ਰੁੱਤ ਹੋਰ ਬੀਜ ਹੋਰ, ਉਹ ਬੀਜ ਦਾ ਪਤਾ ਇੱਕ ਨਹੀਂ ਪੱਲੇ ਪੈਣਾ, ਕੁਝ ਨਹੀਂ ਪੈਣਾ ਪੱਲੇ।
ਔਰ ਜਿਹੜੀ ਆ ਰੁੱਤ ਆ ਪਰਮਾਤਮਾ ਦੇ ਨਾਮ ਦੀ, ਵਤ ਲੱਗੀ ਸੱਚੇ ਨਾਮ ਕੀ, ਜੋ ਬੋਵੈ ਸੋ ਖਾਏ। ਹੁਣ ਜਿਹੜਾ ਸਮਾਂ ਹੈ, ਵੇਲਾ ਹੈ ਔਰ ਜ਼ਮੀਨ ਵੱਤਰ ਹੈ, ਉਹ ਆ ਪ੍ਰਭੂ ਦੇ ਨਾਮ ਦਾ ਬੀਜ ਪਾ। ਇੱਥੇ ਨਾਮ ਬੀਜ, ਨਾਮ ਦਾ ਬੀਜ ਪਾ। ਤੇ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਖੁੱਟੇ ਨਹੀਂ। ਇਹ ਬੀਜ ਪਾਉਣ ਦਾ ਸਮਾਂ ਹੀ ਅੰਮ੍ਰਿਤ ਵੇਲਾ, ਜਿਹਨੂੰ ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਉਹ ਵੇਲਾ ਏ, ਉਸ ਵੇਲੇ ਬੀਜ ਬੋ ਖੇਤ ਸਰੀਰ ਵਿੱਚ, ਤੇ ਇਹਨੂੰ ਛੱਡ ਕੇ ਬੋ ਕੇ ਖਿਲਾਰ ਕੇ ਪਾਸੇ ਬੇਧਿਆਨਾ ਨਾ ਹੋਵੀਂ। ਜਿਵੇਂ ਖੇਤੀ ਤੇ ਧਿਆਨ ਦੇਣਾ ਪੈਂਦਾ ਨਾ, ਉਹ ਬੀਜ ਔਰ ਜ਼ਮੀਨ ਦੇ ਅੰਦਰ ਹੋਵੇ, ਬਾਹਰੋਂ ਕੀੜੇ ਮਕੌੜੇ ਖਾ ਜਾਣਗੇ, ਪੰਛੀ ਖਾ ਜਾਣਗੇ। ਜਿਹੜਾ ਅੰਦਰ ਜ਼ਮੀਨ ਦੇ ਚਲਾ ਗਿਆ, ਉਹ ਪੁੱਠਾ ਡਿੱਗ ਪਏ, ਸਿੱਧਾ ਡਿੱਗ ਪਏ, ਉਹ ਧਰਤੀ ਦੀ ਛਾਤੀ ਪਾੜ ਕੇ ਬਾਹਰ ਨਿਕਲ ਆਉਂਦਾ ਹੈ। ਸੱਜਣਾ, ਤੇਰੇ ਅੰਦਰ ਨਾਮ ਹੋਵੇ ਅੰਦਰ, ਜਿਵੇਂ ਬੀਜ ਬਾਹਰੋਂ ਹੀ ਪਾਉਣਾ ਪੈਂਦਾ ਨਾ, ਵਾਹਿਗੁਰੂ ਵਾਹਿਗੁਰੂ ਜਪ ਕੇ ਅੰਦਰ ਟਿਕਾ ਇਹਨੂੰ ਵਸਾ, ਔਰ ਜਦੋਂ ਤੂੰ ਜਪਿਆ ਤੇ ਉਹ ਆਪਣੇ ਆਪ ਫੁੱਟ ਕੇ ਬਾਹਰ ਆਵੇਗਾ। ਉਹਨੂੰ ਜਿਵੇਂ ਦੂਜੀਆਂ ਗੱਲਾਂ ਸਾਡੇ ਚੇਤੇ 'ਚ ਨਾ, ਸਾਨੂੰ ਆਮ ਗੱਲਾਂ ਬਾਤਾਂ ਕਰਦਿਆਂ ਨਿਤਨੇਮ ਭੁੱਲ ਜਾਂਦਾ ਹੈ, ਗੁਰੂ ਵਾਲੀ ਗੱਲ ਭੁੱਲ ਜਾਂਦੀ ਹੈ, ਗੁਰਦੁਆਰਾ ਮੰਦਰ ਮਸਜਿਦ ਆਉਣਾ ਜਾਣਾ ਭੁੱਲ ਜਾਂਦਾ ਹੈ, ਪਰ ਉਹ ਗੱਲਾਂ ਨਹੀਂ ਸਾਨੂੰ ਭੁੱਲਦੀਆਂ, ਉਹ ਚੇਤੇ 'ਚ ਰਹਿੰਦੀਆਂ। ਐਉਂ ਚਿੱਤ ਦੇ ਵਿੱਚ ਜੀ ਬੀਜ ਪਾਉਣਾ ਹੈ, ਚੇਤਾ ਪ੍ਰਭੂ ਦੇ ਨਾਮ ਦਾ ਰਹੇ, ਚੇਤੇ ਪ੍ਰਭੂ ਆਵੇ ਤੇ ਫਿਰ ਉਹ ਬੀਜ ਫਲੀਭੂਤ ਹੋਵੇਗਾ ਤੇ ਜ਼ਿੰਦਗੀ ਦੇ ਵਿੱਚ ਜੀਵਨ ਫਲੀਭੂਤ ਹੋ ਜਾਵੇਗਾ। ਫਿਰ ਪ੍ਰਭੂ ਨੂੰ ਪ੍ਰਵਾਨਿਤ ਹੋਵੇਗਾ। ਜਿਵੇਂ ਫਿਰ ਉਹ ਫਸਲ ਲਹਿਰਾਉਂਦੀ ਏ ਤੇ ਪੱਕਦੇ ਤੱਕ ਕਿਸਾਨ ਉਹਦਾ ਧਿਆਨ ਰੱਖਦਾ ਹੈ ਨਾ, ਬਾਰ-ਬਾਰ ਗੇੜਾ ਮਾਰਦਾ ਹੈ ਨਾ, ਬਈ ਇਹਨੂੰ ਕੋਈ ਮਾਰੂ ਬਿਮਾਰੀ ਨਾ ਲੱਗ ਜਾਵੇ। ਆ ਪੱਕੇ ਪੱਕ ਗਈ ਸੀ ਨਾ ਜੀਰੀ, ਤੇ ਪੱਕੀ ਜੀਰੀ ਨੂੰ ਸਪਰੇਅ ਕਿਉਂ ਕਰਦੇ ਫਿਰਦੇ ਸਨ, ਬਈ ਇਹਨੂੰ ਉਹ ਕੀ ਹੁੰਦਾ ਤੇਲਾ ਤੂਲਾ ਆਦਿ ਖਾ ਨਾ ਜਾਵੇ, ਝਾੜ ਘਟ ਜਾਵੇਗਾ। ਇਸੇ ਕਰਕੇ ਮਰਦੇ ਦਮ ਤੱਕ ਨਾਮ ਜਪਦਿਆਂ ਸਾਵਧਾਨੀ ਰੱਖਣੀ ਹੈ, ਸਾਵਧਾਨ ਹੋ ਕੇ, ਅਵੇਸਲੇ ਨਹੀਂ, ਮਤ ਕਿਤੇ ਖਿਆਲ ਵਿਕਾਰੀ, ਦੁਰਾਚਾਰੀ, ਬਦਫੈਲੀਆਂ, ਝੂਠ, ਤੂਫਾਨ, ਫਰੇਬ ਵਾਲੇ ਇਹੋ ਜਿਹੇ ਅੰਦਰੋਂ ਉਪਜਣ ਲੱਗ ਪੈਣ। ਇਹ ਮਾਰੂ ਬਿਮਾਰੀਆਂ ਤੋਂ ਵੀ ਬਚਾ ਕੇ ਰੱਖਣਾ ਹੈ। ਇਹ ਕੌਣ ਹੈ ਕਰਦਾ? ਭਗਤ।
ਰੱਬ ਦਾ ਪਿਆਰਾ ਗੁਰਸਿੱਖ ਉਹ ਸਾਵਧਾਨੀ ਵਰਤਦਾ ਹੈ, ਗੇੜਾ ਦਿੰਦਾ ਹੈ। ਗੇੜਾ ਕੀ ਦੇਣਾ ਹੈ? ਆਲਾ ਉਦਾਲਾ ਫਿਰਨਾ ਹੁੰਦਾ ਨਾ। ਇਹ ਸਿੱਖ ਨੇ ਧਿਆਨ ਰੱਖਣਾ, ਮੇਰੇ ਆਲਾ ਉਦਾਲਾ ਚੌਗਿਰਦੇ ਫਿਰਨ ਵਾਲੇ ਜਿਹੜੇ ਨੇ, ਕੋਈ ਮਾੜਾ ਤਾਂ ਨਹੀਂ ਜਿਹਦਾ ਮੈਨੂੰ ਸੰਗ ਹੋ ਰਿਹਾ ਹੈ, ਜਿਹਦੇ ਮੈਂ ਅਟੈਚ ਵਿੱਚ ਆ ਰਿਹਾ, ਸੰਪਰਕ ਵਿੱਚ ਆ ਰਿਹਾ, ਕਿਤੇ ਮਾੜੀ ਉਹਦਾ ਹਾਵ ਭਾਵ ਮੇਰੇ ਤੇ ਨਾ ਪੈ ਜਾਵੇ। ਉਹਨਾਂ ਚੀਜ਼ਾਂ ਤੋਂ ਬਚਾਓ ਰੱਖਣਾ ਹੈ। ਫੇਰ ਉਹ ਬੀਜ ਅੰਦਰੋਂ ਉਂਗਰਨਾ ਹੈ, ਅੰਕੁਰ, ਫੇਰ ਉਹ ਫੁੱਟਣਾ ਹੈ, ਫੇਰ ਉਹਨੇ ਵੱਡਾ ਹੋਣਾ ਹੈ, ਫੇਰ ਉਹਨੂੰ ਫਲ ਲੱਗਣਾ ਹੈ, ਤੇ ਫਿਰ ਫਲ ਦਾ ਮੁੱਲ ਪੈਂਦਾ। ਫਲ ਦਾ ਜਿਹੜੀ ਫਸਲ ਆਪਾਂ ਬੀਜੀ, ਹੁਣ ਕਣਕ ਬੀਜੀ ਤੇ ਇਹਨੂੰ ਬੱਲੀਆਂ ਹੀ ਨਾ ਲੱਗਣ, ਜੇ ਬੱਲੀਆਂ ਲੱਗ ਜਾਣ ਤੇ ਉਹਨਾਂ 'ਚ ਦਾਣੇ ਹੀ ਨਾ ਹੋਣ, ਉਹ ਕਾਲਸ਼ ਜਿਹੀ ਵਿੱਚ ਪੈ ਜਾਂਦੀ ਹੁੰਦੀ ਨਾ। ਤੇ ਜੇ ਉਹ ਕੱਲੀ ਹੋਵੇ ਤੇ ਕੀ ਮੱਥੇ ਨੂੰ ਹੱਥ ਮਾਰ ਮਾਰ ਨਹੀਂ ਕਿਸਾਨ ਰੋਵੇਗਾ, ਜਾਂ ਕੀ ਹੋ ਗਿਆ? ਉਹ ਸਾਵਧਾਨੀ ਇਸੇ ਲਈ ਵਰਤਦਾ ਵੀ ਉਹ ਉਹਨੂੰ ਜਿਹੜੀ ਬਿਮਾਰੀ ਨਾ ਲੱਗੇ, ਸਾਡੇ ਅੰਦਰ ਵੀ ਕਾਲਸ਼ ਨਾ ਭਰੇ। ਉਹ ਕਾਲਸ਼ ਵਾਲੀਆਂ ਬੱਲੀਆਂ ਕਿਸੇ ਕੰਮ ਨਹੀਂ। ਤੇ ਮਨ ਕਾਲਾ, ਵਿਚਾਰ ਕਾਲੇ, ਅੰਤਸ਼ਕਰਨ ਕਾਲਾ, ਅੰਦਰ ਕਾਲਾ ਅੰਧੇਰਾ ਅਗਿਆਨ ਦਾ। ਮਨੁੱਖ ਤੇਰੇ ਵੀ ਕਿਸੇ ਕਾਰਜ ਨਹੀਂ ਆਉਣਾ। ਜਿਵੇਂ ਮਾਲਕ ਉਹਨਾਂ ਬੱਲੀਆਂ ਨੂੰ, ਉਹਨਾਂ ਸਿੱਟਿਆਂ ਨੂੰ ਵੱਢ ਕੇ ਬੜਾ ਖੁਸ਼ ਹੁੰਦਾ ਤੇ ਲਿਜਾਂਦਾ ਮੁੱਲ ਵਾਲਿਆਂ ਨਾ, ਜਿਨ੍ਹਾਂ ਵਿੱਚ ਦਾਣੇ ਹੋਏ, ਬੀਜ ਹੋਇਆ। ਜਿਹੜੇ ਜੀਵਨ ਦੇ ਅੰਦਰ, ਜਿਹੜੇ ਚਿੱਤ ਦੇ ਅੰਦਰ ਨਾਮ ਦਾ ਬੀਜ ਹੋਇਆ ਨਾ, ਮੇਰੇ ਵਾਹਿਗੁਰੂ ਨੇ ਬੜੀ ਖੁਸ਼ੀ ਨਾਲ ਉਹਨਾਂ ਨੂੰ ਆਪਣੇ ਖਜ਼ਾਨੇ ਵਿੱਚ ਲਿਜਾਣਾ ਹੈ। ਕੀਮਤ ਵਾਲੇ ਉਹਨਾਂ ਨੂੰ ਖਜ਼ਾਨੇ ਵਿੱਚ ਪਾਉਣਾ ਹੈ ਮੇਰੇ ਵਾਹਿਗੁਰੂ ਨੇ। ਬੀਜ ਅੰਦਰ ਨਹੀਂ, ਅੰਦਰ ਬੀਜ ਨਹੀਂ ਤੇ ਕੱਲਾ ਛਿਲਕਾ ਕਿਸ ਕੰਮ ਦਾ? ਆ ਚੌਲ ਵੱਢੇ ਨਾ ਹੁਣ ਝੋਨਾ, ਤੇ ਉਹਨਾਂ ਵਿੱਚ ਵਿੱਚ ਚੌਲ ਹੀ ਨਾ ਹੁੰਦਾ, ਤੇ ਆ ਜਦੋਂ ਮੰਡੀ 'ਚ ਤੁਲਦੇ ਫੋਕ ਜਿਹਾ ਕੱਢ ਦਿੰਦੇ ਨਾ ਢਾਹ ਕੇ ਪਾਸੇ, ਕਹਿੰਦੇ ਇਹਦਾ ਕੱਖ ਨਹੀਂ, ਲੈ ਜਾਓ ਇਹਨੂੰ। ਤੇ ਉਹ ਕੱਲਾ ਫੋਕ ਹੀ ਹੋਵੇ ਤੇ ਉਹ ਕਿਸ ਕੰਮ ਦਾ ਜੇ ਅੰਦਰ ਉਹਦੇ ਬੀਜ ਹੀ ਨਹੀਂ। ਜਿਹੜੇ ਸਰੀਰ ਅੰਦਰ ਵਾਹਿਗੁਰੂ ਦੇ ਨਾਮ ਦਾ ਬੀਜ ਹੀ ਨਹੀਂ, ਤਨ ਦਾ ਕੀ ਬਣਨਾ ਹੈ? ਤਨ ਤਾਂ ਇੱਥੋਂ ਉਪਜਿਆ, ਇੱਥੇ ਸੜ ਜਾਣਾ ਹੈ। ਕਿਸੇ ਮਿੱਟੀ 'ਚ ਨੱਪ ਦੇਣਾ ਮਿੱਟੀ ਹੋ ਜਾਣਾ, ਕਿ ਪਾਣੀ 'ਚ ਸੱਟ ਦੇਣਾ ਜੀਵਾਂ ਨੇ ਖਾ ਜਾਣਾ ਹੈ। ਇਹਦਾ ਕੋਈ ਮਾਇਨਾ ਨਹੀਂ, ਅੰਦਰ ਬੀਜ ਹੋਵੇ ਤਾਂ ਹੀ ਇਹਦੀ ਅਹਿਮੀਅਤ ਹੈ, ਤਾਂ ਹੀ ਇਹਦਾ ਮੁੱਲ ਹੈ। ਮਹਾਰਾਜ ਕਿਰਪਾ ਕਰਦੇ ਨੇ, ਮੈਂ ਸੰਖੇਪ ਕਰਾਂ। ਮਹਾਰਾਜ ਕਹਿੰਦੇ ਉਹ ਫਲ ਦੇਣ ਵਾਲਾ ਦਾਤਾ ਹੈ, ਜੀਵਨ ਫਲੀਭੂਤ ਹੋਵੇਗਾ। ਹਉਮੈ ਮਾਰ ਮਨਸਾ ਮਨੇ ਸਮਾਣੀ, ਆਪਣੇ ਅੰਦਰੋਂ ਹੰਗਤਾ ਨੂੰ ਮਾਰ, ਹੰਕਾਰ ਨੂੰ, ਹਮ ਹਉਮੈ ਨੂੰ, ਮਮਤਾ ਨੂੰ ਮਾਰ। ਤੇ ਜਿਹੜੀ ਮਨਸਾ, ਮਨ ਦੇ ਅੰਦਰ ਦੀਆਂ ਵਾਸ਼ਨਾਵਾਂ ਨੇ, ਉਹਨਾਂ ਦਾ ਅਭਾਵ ਕਰ। ਮਨ ਦੇ ਵਿੱਚ ਹੀ ਉਹ ਸਮਾਣੀ ਭਾਵ ਉਹਨਾਂ ਦਾ ਨਾਸ਼ ਅੰਦਰੇ ਹੀ ਕਰਨਾ ਹੈ। ਅੰਦਰੋਂ ਉਪਜਦੀਆਂ ਨੇ, ਅੰਦਰ ਹੀ ਹਉਮੈ ਨਾਸ਼ ਕਰਨੀ ਹੈ, ਅੰਦਰੇ ਹੰਕਾਰ ਤੇ ਅੰਦਰੇ ਵਿਕਾਰੀ ਬਿਰਤੀਆਂ ਦਾ ਅਭਾਵ ਕਰਨਾ ਹੈ। ਨਾਸ਼ ਕਰ ਤੇ ਫੇਰ ਤੇਰੀ ਸੁਰਤ ਜਿਹੜੀ ਹੈ ਨਾ, ਉਹ ਗੁਰ ਕੈ ਸ਼ਬਦ ਪਛਾਤਾ, ਉਹ ਵਿੱਚ ਪਛਾਣੇਗੀ ਤੇ ਔਰ ਮਿਲ ਜਾਵੇਗੀ ਪ੍ਰਭੂ ਦੇ ਨਾਲ, ਇੱਕ ਮੇਕਤਾ ਹਾਸਲ ਕਰੇਗੀ ਜਦੋਂ ਪ੍ਰਭੂ ਨਾਲ ਜੁੜੇਗਾ, ਤੁਰੇਗਾ। ਇਸ ਤਰ੍ਹਾਂ ਬੀਜ ਅੰਦਰ ਨਾਮ ਦਾ ਪਾਏਗਾ। ਇਹ ਭਗਤ ਪਾਉਂਦੇ ਨੇ, ਗੁਰਸਿੱਖ ਪਾਉਂਦੇ ਨੇ, ਗੁਰਸਿੱਖ ਸਾਵਧਾਨ ਹੁੰਦੇ ਨੇ, ਉਹ ਜਪਦੇ ਨੇ, ਜਪਾਉਂਦੇ ਨੇ ਤੇ ਪ੍ਰਭੂ ਦੇ ਗੁਣਾਂ ਨੂੰ ਗ੍ਰਹਿਣ ਕਰਦੇ। ਇਹ ਗਰੀਬ ਨਵਾਜ ਨੇ ਸਾਡੇ ਤੇ ਕਿਰਪਾ ਕੀਤੀ। ਦੋ ਪਦਿਆਂ ਦੀ ਅੱਜ ਵਿਚਾਰ ਹੋਈ, ਚਾਰ ਪਦੇ ਸ਼ਬਦ ਦੇ ਰਹਿ ਗਏ। ਇਹ ਆਪਾਂ ਕੱਲ੍ਹ ਨੂੰ ਅੱਗੇ ਵਾਚਣ ਦਾ ਯਤਨ ਕਰਾਂਗੇ। ਸਮੇਂ ਦੇ ਅਧੀਨ ਰਹਿ ਕਰਕੇ ਜਿੰਨੀ ਕੁ ਸਤਿਗੁਰੂ ਨੇ ਮੱਤ ਬੁੱਧ ਬਖਸ਼ਿਸ਼ ਕੀਤੀ, ਉਹਦੇ ਮੁਤਲਕ ਤੁਸ਼ ਬੁੱਧੀ ਦੇ ਨਾਲ ਸੰਖੇਪ ਰੂਪ ਅੰਦਰ ਵਿਚਾਰ ਕਰਨ ਦਾ ਯਤਨ ਕੀਤਾ ਹੈ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ, ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਦਾ ਦਾਨ ਬਖਸ਼ਿਸ਼ ਕਰਨ, ਆ ਸਾਡਾ ਆਇਆ ਹੋਇਆ ਸਫਲਾ ਹੋ ਸਕੇ। ਬੇਅੰਤ ਭੁੱਲਾਂ ਦੀ ਖਿਮਾ, ਗਰੀਬ ਨਵਾਜ ਦਾਤਾਰ ਪ੍ਰਭੂ ਦੇ ਬਚਨ, ਗੁਰਮਤਿ ਦੇ ਬਚਨ ਜਨ ਹਿਰਦਿਆਂ 'ਚ ਵਸਾਵਨੇ। ਮੇਰੀਆਂ ਭੁੱਲਾਂ ਦੀ ਮੈਨੂੰ ਖਿਮਾ ਕਰਨੀ। ਸਤਿਗੁਰੂ ਤੇ ਆਪ ਸਤਿਗੁਰੂ ਕੀ ਸੰਗਤ ਅੱਗੇ ਤੋਂ ਸੁਮੱਤ ਬਖਸ਼ਿਆ ਜੇ, ਜੋ ਗੁਰੂ ਕੀ ਵਿਚਾਰ ਗੁਰੂ ਸਮਕਸ਼ ਕਰ ਸਕੀਏ। ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।